ਵੀ ਆ। ਤੇ ਮੇਨ ਆਪਣੀ ਜਿਹੜੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਭਾਈ ਆਪਾਂ ਸਬਮਰਸੀਬਲ ਲਵਾ ਰਹੇ ਹਾਂ ਗੁੱਗਾ ਮਾੜੀ ਧਮੋਟ, ਤੇ ਪਾਣੀ ਦੀ ਬਹੁਤ ਲੋੜ ਆ। ਨਲਕਾ ਸੀਗਾ ਉਹ ਡੇਢ ਦੋ ਮਹੀਨੇ ਤੋਂ ਖਰਾਬ ਆ ਬਿਲਕੁਲ। ਮਿਸਤਰੀ ਕਹਿੰਦੇ ਵੀ ਤੇ ਕਾਫੀ ਪੈਸੇ ਲੱਗਣੇ ਨੇ, ਤੇ ਇਹਨਾਂ ਨੇ ਸੋਚਿਆ ਵੀ ਆਪਾਂ ਹੁਣ ਕਿਉਂ ਨਾ ਥੋੜਾ ਜਿਹਾ ਹੋਰ ਹੰਬਲਾ ਮਾਰ ਲਈਏ, ਰਲ ਮਿਲ ਕੇ ਆਪਾਂ ਸਬਮਰਸੀਬਲ ਹੀ ਲਵਾ ਦਈਏ, ਕੰਮੇ ਨਿਬੇੜ ਦਈਏ ਨਲਕਿਆਂ ਦਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਪਿੰਡ Dhamot ਕਲਾ, ਗੁੱਗਾ ਮੈੜੀ ਧਮੋਟ। ਸੋ ਇੱਥੇ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਨੇ ਤੁਹਾਨੂੰ ਇੱਕ ਛੋਟੀ ਸਾਰੇ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਐਨ ਆਰ I ਵੀਰਾਂ ਨੂੰ ਇੱਕ ਬੇਨਤੀ ਕਰਨੀ ਆ। ਬੇਨਤੀ ਇਹ ਆ ਵੀ ਆਪਣੇ ਇੱਥੇ ਗੁੱਗਾ ਮਾੜੀ ਤੇ ਜਿਹੜਾ ਨਲਕਾ ਲੱਗਿਆ ਸੀਗਾ ਪਿਛਲੇ ਕਰੀਬ ਡੇਢ ਦੋ ਮਹੀਨੇ ਤੋਂ ਖਰਾਬ ਆ, ਉਹ ਜਮਾਂ ਹੀ ਖਰਾਬ ਹੋ ਗਿਆ ਤੇ ਮਿਸਤਰੀ ਕਹਿੰਦਾ ਵੀ ਇੱਥੇ ਕਾਫੀ ਪੈਸੇ ਲੱਗਦੇ ਨੇ। ਸੋ ਜਿਹੜੇ ਹੁਣ ਇੱਥੇ ਦੇ ਮੁੱਖ ਸੇਵਾਦਾਰ ਨੇ ਸਵਰਗਵਾਸੀ ਭਗਤ ਗੋਗੀ ਜੀ, ਉਹਨਾਂ ਦੇ ਪਰਿਵਾਰ ਇਹ ਜਿਹੜੀ ਸਾਂਭ ਸੰਭਾਲ ਜੋਤ ਬੱਤੀ ਕਰਦਾ ਵਾ, ਤੇ ਉਹ ਵੀ ਆਪਣੇ ਨਾਲ ਹਾਜ਼ਰ ਨੇ, ਸੇਵਾ ਕਰਦੇ ਨੇ। ਤੇ ਹੁਣ ਉਹਨਾਂ ਨੇ ਇਹ ਕਿਹਾ ਵੀ ਭਾਈ ਅਸੀਂ ਇੱਥੇ ਹੁਣ ਸਬਮਰਸੀਬਲ ਲਵਾਉਣ ਲੱਗੇ ਹਾਂ। ਸੋ ਇੱਥੇ ਜਾਨਵਰ ਵੀ, ਬੈੜੀਆਂ ਵੀ ਕਾਫੀ ਰਹਿੰਦੀਆਂ ਨੇ, ਚਲੋ ਉਹਨਾਂ ਵਿਚਾਰੀਆਂ ਕੁੰਡ ਬਣੀ ਹੋਈ ਆ, ਭਰ ਕੇ ਰੱਖਦੇ ਸੀ ਪਾਣੀ ਨਾਲ, ਉਹ ਵੀ ਗਰਮੀ 'ਚ ਆਪਣੀ ਪਿਆਸ ਬੁਝਾਉਣ ਲਈ ਪਾਣੀ ਪੀ ਲੈਂਦੀਆਂ ਸੀਗੀਆਂ। ਹੋਰ ਵੀ ਜਾਨਵਰ ਵੀ ਰਹਿੰਦੇ ਨੇ ਇੱਥੇ। ਤੇ ਹੁਣ ਇਹ ਆ ਵੀ ਪਾਣੀ ਵੱਲੋਂ ਬਹੁਤ ਔਖਾ ਹੋ ਗਿਆ। ਅੱਗੇ ਆਪਣਾ ਮੇਲਾ ਵੀ ਆ ਰਿਹਾ ਵਾ ਛੱਬੀ ਸਤਾਈ ਤਰੀਕ ਦਾ ਪਹਿਲਾ ਮੇਲਾ, ਤੇ ਸੰਗਤ ਨੂੰ ਇੱਥੇ ਬਹੁਤ ਦਿੱਕਤ ਆਉਣੀ ਆ। ਸੋ ਸੇਵਾਦਾਰਾਂ ਨੇ ਸੋਚਿਆ ਵੀ ਹਨਾ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ ਆਪਾਂ ਰਲ ਮਿਲ ਕੇ ਵੀ ਆਪਾਂ ਇੱਥੇ ਸਬਮਰਸੀਬਲ ਲਵਾ ਲਈਏ, ਟੈਂਕੀ ਰਖਾ ਦਾਂਗੇ, ਖੁੱਲਾ ਡੁੱਲਾ ਪਾਣੀ ਜਿਵੇਂ ਆਪਾਂ ਮਰਜ਼ੀ ਵਰਤੀਏ। ਤੇ ਹੁਣ ਆਪਣੇ ਨਾਲ ਸੇਵਾਦਾਰ ਵੀਰ ਹਾਜ਼ਰ ਨੇ, ਇਹਨਾਂ ਨੇ ਤੁਹਾਨੂੰ ਬੇਨਤੀ ਕਰਨੀ ਆ ਸਾਰੇ ਨਗਰ ਨਿਵਾਸੀਆਂ ਨੂੰ, ਅਸੀਂ ਵੀ ਬੇਨਤੀ ਕਰਦੇ ਹਾਂ ਵੀ ਆਪਾਂ ਇੱਥੇ ਸਬਮਰਸੀਬਲ ਲਵਾ ਰਹੇ ਹਾਂ ਗੁੱਗਾ ਮੈੜੀ ਧਮੋਟ ਤੇ। ਐਨ ਆਰ I ਵੀਰ ਨੇ ਜਿਹੜੇ ਉਹ ਵੀ ਜ਼- ਜਿੰਨਾ ਕੁ ਵੀ ਹੁੰਦਾ ਥੋੜੇ 'ਚ ਥੋੜਾ, ਬਹੁਤੇ 'ਚ ਬਹੁਤਾ ਸਹਿਯੋਗ ਕਰੋ, ਕਿਉਂਕਿ ਇਹ ਸਾਰਾ ਸਾਂਝਾ ਹੀ ਕੰਮ ਆ ਆਪਣਾ। ਬਾਬਾ ਜੀ ਦੀ ਸਾਰੇ ਨਗਰ ਤੇ ਕਿਰਪਾ ਵਾ। ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਵੀ ਜਿੰਨੀ ਕੁ ਵੀ ਸਹਿਯੋਗ ਹੁੰਦੀ ਆ ਉਸ ਕਰੋ ਕਰਨੀ ਆ। ਬਾਕੀ ਆਪਣੇ ਨਾਲ ਸੇਵਾਦਾਰ ਵੀਰ ਵੀ ਹਾਜ਼ਰ ਨੇ, ਰੰਗ ਦਾ ਕੰਮ ਚੱਲ ਰਿਹਾ, ਛੱਬੀ ਸਤਾਈ ਤਰੀਕ ਦਾ ਆਉਣ ਵਾਲੀ ਤਰੀਕ ਦਾ ਮੇਲਾ ਵੀ ਆ। ਤੇ ਬਾਕੀ ਭਗਤ ਜੀ ਨਾਲ ਗੱਲਬਾਤ ਕਰਦੇ ਜਿਹੜੇ ਸੇਵਾਦਾਰ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ ਆ ਜੀ, ਇਹ ਧੂਪ ਬੱਤੀ ਕਰਦੇ ਨੇ ਅ, ਸਵਰਗਵਾਸੀ ਭਗਤ ਗੋਗੀ ਜੀ ਉਹਨਾਂ ਦਾ ਪੋਤਾ ਜੀ, ਤੇ ਉਹਨਾਂ ਦੀ ਜ਼ਿੰਮੇਵਾਰੀ ਹੈ। ਚਲੋ ਹਨਾ ਹਰ ਮੇਲੇ ਨੂੰ ਉਹ ਵੀ ਸਾਰਾ ਸਾਲ ਰੰਗ ਵਗੈਰਾ ਤਿਆਰੀਆਂ ਸ਼ੁਰੂ ਸ਼ੁਰੂ ਨੇ ਮੇਲੇ ਦੀਆਂ। ਹੁਣ ਵੀਰ ਜੀ ਤੁਸੀਂ ਸਬਮਰਸੀਬਲ ਲਵਾਉਣੇ, ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਆਪਾਂ ਨੂੰ ਤਾਂ ਇਹ ਆ ਵੀਰੇ ਵੀ ਵੱਧ ਚੜ੍ਹ ਕੇ ਹਿੱਸਾ ਪਾਓ, ਸਹਿਯੋਗ ਦਿਓ, ਵੱਧ ਹੋਰ ਵੀ ਕੁਝ ਬਣਾਵਾਂਗੇ, ਵੱਧ ਤੋਂ ਵੱਧ ਕਰਾਂਗੇ।
ਵੀ ਜਿਹੜੀ ਤੁਸੀਂ ਪੇਮੈਂਟ ਹੈ ਫਿਰ ਤੁਸੀਂ ਕਿਵੇਂ ਕਰਨੀ ਆ ਵੀ ਸੰਗਤ ਨੂੰ ਵੀ ਦੱਸ ਦਿਓ ਵੀ ਮਸ਼ੀਨ ਵਾਲੇ ਨੂੰ ਕਰ।
ਪੇਮੈਂਟ ਦਾ ਜੀ ਮਸ਼ੀਨ ਵਾਲੇ ਨੂੰ ਦੇ ਦੇਣ ਚਾਹੇ, ਆਪਾਂ ਨੂੰ ਤਾਂ ਕੁਛ ਨਹੀਂ ਚਾਹੀਦਾ ਜੀ।
ਠੀਕ ਆ। ਸੋ ਵੀਰ ਨੇ ਦੱਸਿਆ ਵੀ ਸਾ- ਜਿਹੜੀ ਸੇਵਾ ਵਾ ਉਹ ਤੁਸੀਂ ਮਸ਼ੀਨ ਵਾਲੇ ਨੂੰ ਸਿੱਧੀ ਪੇਮੈਂਟ ਕਰ ਦਿਓ ਵੀ ਸਭ ਤੋਂ ਵਧੀਆ ਵਾ। ਹਾਂ, ਵੱਧ ਤੋਂ ਵੱਧ ਸਹਿਯੋਗ ਕਰੋ। ਛੱਬੀ ਸਤਾਈ ਤਰੀਕ ਆਉਣ ਵਾਲੀ ਦਾ ਮੇਲਾ ਵੀ ਆ, ਉੱਥੇ ਵੀ ਸਾਰੀ ਸੰਗਤ ਨੇ ਭਾਈ ਹਾਜ਼ਰੀ ਭਰਨੀ ਆ। ਇਹਨਾਂ ਵੱਲੋਂ ਸੇਵਾਦਾਰਾਂ ਵੱਲੋਂ ਸਾਰੀ ਸੰਗਤ ਨੂੰ ਬੇਨਤੀ ਆ ਵੀ ਭਾਈ ਵੱਧ ਤੋਂ ਵੱਧ ਸੰਗਤਾਂ ਹਾਜ਼ਰੀ ਭਰੋ। ਤੇ ਇਸ ਜਿਹੜਾ ਸਬਮਰਸੀਬਲ ਲੱਗ ਰਿਹਾ ਇਹਦੇ ਵਿੱਚ ਸੇਵਾ ਜ਼ਰੂਰ ਪਾਉਣੀ ਆ ਭਾਈ ਆਪਾਂ।
ਸੋ ਇੱਕ ਭਲੇ ਦਾ ਹੀ ਕੰਮ ਆ, ਪੁੰਨ ਦਾ ਹੀ ਕੰਮ ਆ। ਕੋਈ ਪਾਣੀ ਪੀ ਲੂ, ਕੋਈ ਜਾਨਵਰ ਆਪਣੀ ਪਿਆਸ ਬੁਝਾਊਗਾ, ਕੋਈ ਹੋਰ ਕੋਈ ਵੀ ਪੀ ਸਕਦਾ ਪਾਣੀ। ਤੇ ਇਹ ਜ਼ਰੂਰੀ ਬੇਨਤੀ ਆ ਵੀ ਆਪਾਂ ਮੇਲੇ ਤੇ ਵੀ ਪਹੁੰਚਣਾ ਤੇ ਜਿਹੜਾ ਸਬਮਰਸੀਬਲ ਦੀ ਸੇਵਾ ਸ਼ੁਰੂ ਹੋਣ ਲੱਗੀ ਇੱਕ ਦੋ ਦਿਨ ਦੇ ਵਿੱਚ, ਹਾਂ, ਉਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨਾ ਆਪਾਂ, ਜਿੰਨਾ ਕੁ ਵੀ ਹੁੰਦਾ ਤੁਹਾਡੇ ਸ਼ਰਧਾ ਅਨੁਸਾਰ, ਕੋਈ ਜ਼ਰੂਰੀ ਨਹੀਂਗਾ ਵੀ ਇੰਨੀ ਦੇਣੇ ਨੇ। ਤੇ ਬਾਕੀ ਹੋਰ ਕੋਈ ਗੱਲਬਾਤ ਵੀਰੇ? ਮੇਲਾ ਵੀ ਦੱਸ ਦਿਓ ਕਿੰਨੀ ਤਰੀਕ ਦਾ ਜੀ।
ਛੱਬੀ ਸਤਾਈ ਤਰੀਕ ਦਾ ਮੇਲਾ ਜੀ।
ਠੀਕ ਹੈ ਜੀ।
ਆਪਣੇ ਵੱਧ ਚੜ੍ਹ ਕੇ ਬਾਬਾ ਜੀ ਦੀ ਹਾਜ਼ਰੀ ਭਰਨੀ ਆ।
ਠੀਕ ਹੈ ਜੀ।
ਮਨੋਕਾਮਨਾ ਸਭ ਪੂਰੀਆਂ ਹੋਣਗੀਆਂ ਜੀ। ਧੰਨਵਾਦ ਜੀ।
ਸੋ ਇਹਨਾਂ ਨੇ ਧੰਨਵਾਦ ਕੀਤਾ ਸਾਰੀ ਸੰਗਤ ਦਾ ਬਾਈ। ਛੱਬੀ ਸਤਾਈ ਤਰੀਕ ਦਾ ਮੇਲਾ ਵੀ ਆ ਤੇ ਮੇਨ ਆਪਣੀ ਜਿਹੜੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਭਾਈ ਆਪਾਂ ਸਬਮਰਸੀਬਲ ਲਵਾ ਰਹੇ ਹਾਂ ਗੁੱਗਾ ਮਾੜੀ ਧਮੋਟ, ਤੇ ਪਾਣੀ ਦੀ ਬਹੁਤ ਲੋੜ ਆ। ਨਲਕਾ ਸੀਗਾ ਉਹ ਡੇਢ ਦੋ ਮਹੀਨੇ ਤੋਂ ਖਰਾਬ ਆ ਬਿਲਕੁਲ। ਮਿਸਤਰੀ ਕਹਿੰਦੇ ਵੀ ਤੇ ਕਾਫੀ ਪੈਸੇ ਲੱਗਣੇ ਨੇ, ਤੇ ਇਹਨਾਂ ਨੇ ਸੋਚਿਆ ਵੀ ਆਪਾਂ ਹੁਣ ਕਿਉਂ ਨਾ ਥੋੜਾ ਜਿਹਾ ਹੋਰ ਹੰਬਲਾ ਮਾਰ ਲਈਏ, ਰਲ ਮਿਲ ਕੇ ਆਪਾਂ ਸਬਮਰਸੀਬਲ ਹੀ ਲਵਾ ਦਈਏ, ਕੰਮੇ ਨਿਬੇੜ ਦਈਏ ਨਲਕਿਆਂ ਦਾ, ਤੇ ਟੈਂਕੀ ਰਖਾ ਦਾਂਗੇ ਤੇ ਬਿਜਲੀ ਦਾ ਚਲੋ ਪ੍ਰਬੰਧ ਵੀ ਹੋ ਜਾਊਗਾ। ਤੇ ਆਪਾਂ ਸਾਰਿਆਂ ਨੇ ਸਹਿਯੋਗ ਕਰਨਾ, ਕੰਮ ਸ਼ੁਰੂ ਹੋਣ ਲੱਗਾ ਦੋ ਚਾਰ ਦਿਨ ਦੇ ਵਿੱਚ ਵਿੱਚ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਹਿੱਸਾ ਪਾਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੈ ਗੋਗਾ ਜਾਤ।